ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਹੁਣ ਨਵੀਂ ਕਾਲ ਦਿੱਤੀ ਗਈ ਹੈ ਅਤੇ ਜਲਦ ਹੀ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ।
ਬੜੇ ਸਾਡੇ ਨਾਲ ਸੈਂਟਰ ਨੇ ਵਾਅਦੇ ਕੀਤੇ, ਬੜੇ ਸਾਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਸਾਨੂੰ ਝੂਠੇ ਵਿਸ਼ਵਾਸ ਦਿਵਾਏ ਕਿ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ ਵੀ ਸੈਨੇਟ ਦਾ ਸ਼ਡਿਊਲ ਆ ਜਾਏਗਾ, ਪਰ ਜਿਹੜੀ ਗੱਲ ਸੀ ਉੱਥੇ ਦੀ ਉੱਥੇ ਖੜੀ ਹੈ।
ਜਿਹੜਾ ਯੂਨੀਵਰਸਿਟੀ ਦੇ ਗੇਟ ਨੇ ਉਹ
3 ਤਰੀਕ ਨੂੰ ਜਿਹੜਾ ਚੰਡੀਗੜ੍ਹ ਦੇ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਵੀ ਕਰਾਂਗੇ। ਰਵਨੀਤ ਸਿੰਘ ਬਿੱਟੂ ਜੀ ਨੂੰ, ਜਿਹੜੇ ਇੱਕ ਕੜੀ ਦਾ ਰੋਲ ਨਿਭਾ ਰਹੇ ਨੇ, ਤੇ ਖਾਸ ਕਰਕੇ ਸੁਨੀਲ ਜਾਖੜ ਜੀ ਨੂੰ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਦੇ ਹੋ, ਪੰਜਾਬ ਦੇ ਪੁੱਤ ਹੋਣ ਦਾ ਸਬੂਤ ਦਿਓ।
ਪੁਲਿਸ ਭਾਰੀ ਸੰਖਿਆ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਛਾਉਣੀ 'ਚ ਤਬਦੀਲ ਕੀਤਾ ਹੋਇਆ ਯੂਨੀਵਰਸਿਟੀ।
ਪੰਜਾਬ ਯੂਨੀਵਰਸਿਟੀ 'ਚ ਹਰ ਪੜ੍ਹਨ ਵਾਲਾ ਜਿਹੜਾ ਹਰ ਬੱਚਾ ਨਾ, ਉਹ ਰਾਜਨੀਤੀ ਉਹਦੇ ਖੂਨ 'ਚ ਹੈ। ਇਹ ਅੱਜ ਪਹਿਲੀ ਕੋਸ਼ਿਸ਼ ਨਹੀਂ ਸੀ ਸਾਨੂੰ ਪੁਲਿਸ ਦਾ ਡਰ ਦੇਣ ਦੀ, 10 ਤਰੀਕ ਨੂੰ ਵੀ ਕੋਸ਼ਿਸ਼ ਕੀਤੀ ਗਈ ਸੀ। ਇਸ ਧਰਨੇ ਨੂੰ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਇਸ ਧਰਨੇ ਨੂੰ ਖਿੱਤੇ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਵੀ ਕੀਤੀ ਗਈ, ਇਸ ਧਰਨੇ ਨੂੰ ਭਾਸ਼ਾ ਦੇ ਆਧਾਰ ਤੇ ਵੰਡਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ ਕੀ ਹੈ। ਇੱਥੋਂ ਦੇ ਹੋਸਟਲਾਂ ਦੇ ਵਿੱਚ ਹਿੰਦੂ ਤੇ ਸਿੱਖ ਇਕੱਠੇ ਰਹਿੰਦੇ ਆ। ਅਸੀਂ ਤਾਂ ਹੁਣ ਵੀ ਬੇਨਤੀ ਕਰਦੇ ਵੀ ਫੈਸਲਾ ਕਰ ਦਿਓ, ਕਰਨਾ ਪੈਣਾ, ਸਾਡੀ ਇੱਜ਼ਤ ਦੀ ਲੜਾਈ ਹੈ, ਇਹਨੂੰ ਅਸੀਂ ਹਾਰਨਾ ਨਹੀਂ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਹੁਣ ਨਵੀਂ ਕਾਲ ਦਿੱਤੀ ਗਈ ਹੈ ਅਤੇ ਜਲਦ ਹੀ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਮੈਂਬਰ ਰਣਬੀਰ ਸਿੰਘ ਢਿੱਲੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਕਾਲ ਦਿੱਤੀ ਗਈ ਹੈ, ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ, ਕੀ ਰੂਪਰੇਖਾ ਰਹੂਗੀ?
ਵੇਖੋ ਜੀ, ਅਸੀਂ ਲਗਭਗ ਇੰਨੀ ਠੰਡ ਦੇ ਵਿੱਚ ਪਿਛਲੇ 25 ਦਿਨਾਂ ਤੋਂ ਧਰਨੇ ਤੇ ਬੈਠੇ ਹਾਂ, ਪਰ ਜਿਹੜੀ ਸਾਡੀ ਮੰਗ ਅੱਜ ਤੋਂ 25 ਦਿਨ ਪਹਿਲਾਂ ਸੀ, ਅੱਜ ਵੀ ਉਵੇਂ ਦੀ ਉਵੇਂ ਜਿਹੜੀ ਸੈਨੇਟ ਚੋਣਾਂ ਨੂੰ ਕਰਾਉਣ ਨੂੰ ਲੈ ਕੇ ਸੀ। ਬੜੇ ਸਾਡੇ ਨਾਲ ਸੈਂਟਰ ਨੇ ਵਾਅਦੇ ਕੀਤੇ, ਬੜੇ ਸਾਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਸਾਨੂੰ ਝੂਠੇ ਵਿਸ਼ਵਾਸ ਦਿਵਾਏ ਕਿ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ ਵੀ ਸੈਨੇਟ ਦਾ ਸ਼ਡਿਊਲ ਆ ਜਾਏਗਾ, ਪਰ ਜਿਹੜੀ ਗੱਲ ਸੀ ਉੱਥੇ ਦੀ ਉੱਥੇ ਖੜੀ ਹੈ। ਸੋ ਇਸ ਕਰਕੇ ਅਸੀਂ ਸ਼ੌਂਕ ਵਸ ਨਹੀਂ, ਸਾਡੀ ਮਜਬੂਰੀ ਬਣ ਗਈ ਕਿ ਅਸੀਂ ਵੇਖੋ ਕਿੰਨਾ ਚਿਰ ਅਸੀਂ ਇੰਤਜ਼ਾਰ ਕਰ ਸਕਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜਿਹੜੇ ਬੱਚੇ ਪੜ੍ਹਦੇ ਆ ਪੰਜਾਬ ਯੂਨੀਵਰਸਿਟੀ ਵਿੱਚ ਉਹਨਾਂ ਦੀ ਐਜੂਕੇਸ਼ਨ ਦਾ ਨੁਕਸਾਨ ਹੋਏ, ਕਿਉਂਕਿ ਜਿਹੜੀ ਐਜੂਕੇਸ਼ਨ ਅਦਾਰੇ ਹੁੰਦੇ ਆ ਉਹਨਾਂ ਦੇ ਵਿੱਚ ਐਜੂਕੇਸ਼ਨ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ। ਸੋ ਅੱਜ ਵਾਲੀ ਜਿਹੜੀ ਸਾਨੂੰ ਬੰਦ ਕਾਲ ਸੀ, ਖਾਸ ਕਰਕੇ ਜਿਹੜੇ ਪੇਪਰ ਪੋਸਟਪੋਨ ਕਰਾਉਣ ਵਾਲੀ, ਉਹ ਸਾਨੂੰ ਮਜਬੂਰੀ ਵਸ ਲੈਣੀ ਪਈ ਸੀ। ਤੇ ਹੁਣ ਸਾਨੂੰ ਅੱਗੇ ਵਧਦੇ ਹੋਏ ਜਿਹੜੀ 3 ਤਰੀਕ ਨੂੰ ਜਿਹੜਾ ਚੰਡੀਗੜ੍ਹ ਦੇ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਵੀ ਕਰਾਂਗੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਇਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਕੇ, ਜਿਹਦੇ ਵਿੱਚ ਅਸੀਂ ਪੰਜਾਬ ਹਿਤੈਸ਼ੀ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜਿਹੜੇ ਸਮਾਜਿਕ ਜਥੇਬੰਦੀਆਂ ਨੇ, ਸਮਾਜਿਕ ਕਾਰਕੁਨ ਨੇ, ਵਿਦਿਆਰਥੀ ਜਥੇਬੰਦੀਆਂ, ਉਹਨਾਂ ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਤੇ ਜ਼ਿਲ੍ਹਾ ਵਾਈਸ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕਰਾਂਗੇ। ਅਸੀਂ ਹੁਣ ਵੀ ਕਹਿੰਦੇ ਹਾਂ ਕਿ 3 ਤਰੀਕ ਦੀ ਸਾਡੀ ਕਾਲ ਤੋਂ ਪਹਿਲਾਂ ਪਹਿਲਾਂ ਬੀਜੇਪੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ, ਜਿਹੜੇ ਇੱਕ ਕੜੀ ਦਾ ਰੋਲ ਨਿਭਾ ਰਹੇ ਨੇ, ਤੇ ਖਾਸ ਕਰਕੇ ਸੁਨੀਲ ਜਾਖੜ ਜੀ ਨੂੰ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਦੇ ਹੋ, ਪੰਜਾਬ ਦੇ ਪੁੱਤ ਹੋਣ ਦਾ ਸਬੂਤ ਦਿਓ, ਪੰਜਾਬ ਦੇ ਹੱਕ ਵਿੱਚ ਖੜੋ ਤੇ ਸਾਡਾ 3 ਤਰੀਕ ਦੀ ਕਾਲ ਤੋਂ ਪਹਿਲਾਂ ਪਹਿਲਾਂ ਸਾਡਾ ਮਸਲਾ ਹੱਲ ਕਰਾਓ ਤੇ ਜਿਹੜੇ ਬੱਚੇ ਨੇ ਨਾ ਤਾਂ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋਵੇ, ਨਾ ਜਿਹੜੇ ਇੱਥੇ ਬੱਚੇ ਇੱਥੇ ਧਰਨੇ ਦੇ ਵਿੱਚ ਇੰਨੀ ਠੰਡ ਦੇ ਵਿੱਚ ਬੈਠੇ, ਨਾ ਉਹਨਾਂ ਦੀ ਸਿਹਤ ਦਾ ਨੁਕਸਾਨ ਹੋਵੇ ਤੇ ਅਸੀਂ ਖੁਸ਼ੀ-ਖੁਸ਼ੀ ਆਪਦੇ ਘਰੇ ਜਾਈਏ। ਪਰ ਜੇ 3 ਤਰੀਕ ਤੋਂ ਪਹਿਲਾਂ ਪਹਿਲਾਂ ਪੰਜਾਬ ਬੀਜੇਪੀ ਦਾ ਰੋਲ ਸਾਨੂੰ ਕਲੀਅਰ ਹੋ ਜਾਊਗਾ ਵੀ ਪੰਜਾਬ ਦੇ ਪ੍ਰਤੀ ਕਿੰਨਾ ਕੁ ਸੰਜੀਦਾ ਨੇ, ਜੇ ਉਹ ਸੰਜੀਦਾ ਹੋਏ ਤੇ ਸਾਡਾ ਹੱਲ ਕਰਨਗੇ, ਨਹੀਂ ਤੇ ਫਿਰ ਸਾਨੂੰ ਮਜਬੂਰੀ ਵਾਸਤੇ ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਨਾ ਪਊਗਾ।
ਸਟੂਡੈਂਟਸ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਯੂਨੀਵਰਸਿਟੀ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਪ੍ਰੋਟੈਸਟ ਨਹੀਂ ਕੀਤਾ ਜਾਵੇਗਾ ਅੱਜ ਦੇ ਦਿਨ ਨੂੰ ਲੈ ਕੇ, ਪਰ ਫਿਰ ਵੀ ਪੁਲਿਸ ਭਾਰੀ ਸੰਖਿਆ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਛਾਉਣੀ 'ਚ ਤਬਦੀਲ ਕੀਤਾ ਹੋਇਆ ਯੂਨੀਵਰਸਿਟੀ।
ਪੰਜਾਬ ਯੂਨੀਵਰਸਿਟੀ 'ਚ ਹਰ ਪੜ੍ਹਨ ਵਾਲਾ ਜਿਹੜਾ ਹਰ ਬੱਚਾ ਨਾ, ਉਹ ਰਾਜਨੀਤੀ ਉਹਦੇ ਖੂਨ 'ਚ ਹੈ ਇੱਥੇ। ਇਸ ਕਰਕੇ ਜਿੰਨੀਆਂ ਮਰਜ਼ੀ ਸੈਂਟਰ ਕੋਸ਼ਿਸ਼ਾਂ ਕਰ ਲੇ ਕਿ ਸਾਡੇ ਸ਼ਾਂਤਮਈ ਧਰਨੇ ਨੂੰ ਡੀਰੇਲ ਕਰਨ ਵਾਸਤੇ, ਸਾਨੂੰ ਅਸਲ ਕੌਜ਼ ਤੋਂ ਭੜਕਾਉਣ ਵਾਸਤੇ, ਇਹ ਅੱਜ ਪਹਿਲੀ ਕੋਸ਼ਿਸ਼ ਨਹੀਂ ਸੀ ਸਾਨੂੰ ਪੁਲਿਸ ਦਾ ਡਰ ਦੇਣ ਦੀ। 10 ਤਰੀਕ ਨੂੰ ਵੀ ਕੋਸ਼ਿਸ਼ ਕੀਤੀ ਗਈ ਸੀ। ਇਸ ਧਰਨੇ ਨੂੰ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਇਸ ਧਰਨੇ ਨੂੰ ਖਿੱਤੇ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਧਰਨੇ ਨੂੰ ਭਾਸ਼ਾ ਦੇ ਆਧਾਰ ਤੇ ਵੰਡਣ ਦੀ ਵੀ ਕੋਸ਼ਿਸ਼ ਕੀਤੀ ਗਈ। ਪਰ ਪੰਜਾਬ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ ਕੀ ਹੈ। ਇੱਥੋਂ ਦੇ ਹੋਸਟਲਾਂ ਦੇ ਵਿੱਚ ਹਿੰਦੂ ਤੇ ਸਿੱਖ ਇਕੱਠੇ ਰਹਿੰਦੇ ਆ। ਇੱਥੋਂ ਦੇ ਹੋਸਟਲਾਂ ਦੇ ਕਮਰੇ ਦੇ ਵਿੱਚ ਈਸਾਈ ਤੇ ਮੁਸਲਮਾਨ ਇਕੱਠਾ ਰਹਿੰਦਾ। ਇੱਥੋਂ ਦੀਆਂ ਸਾਡੀਆਂ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ, ਉਹਨਾਂ ਦੀ ਵਿਚਾਰਧਾਰਾ ਅਲੱਗ-ਅਲੱਗ ਹੈ, ਪਰ ਜਦੋਂ ਅਸੀਂ ਸਾਂਝੇ ਕੌਜ਼ ਵਾਸਤੇ ਲੜਾਈ ਹੁੰਦੀ ਹੈ, ਅਸੀਂ ਐ ਇਕਮੁੱਠ ਹੋ ਕੇ ਲੜਾਈ ਲੜਦੇ ਹਾਂ ਤੇ ਸਾਡੀ ਸਰਬ ਸਾਂਝੀਵਾਲਤਾ, ਸਾਡੀ ਇਕਮੁੱਠਤਾ, ਉਹਨੂੰ ਤੋੜਨ ਦੇ ਵਿੱਚ ਜੇ 25 ਦਿਨ ਸੈਂਟਰ ਸਰਕਾਰ ਕਾਮਯਾਬ ਨਹੀਂ ਹੋ ਸਕੀ ਤੇ ਹੋਣਾ ਉਹਨਾਂ ਨੇ ਅੱਗੇ ਵੀ ਨਹੀਂ। ਸੋ ਅੱਜ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਫੋਰਸਾਂ ਵਿਖਾ ਕੇ ਸਾਨੂੰ ਡੀਰੇਲ ਕਰਨ ਵਾਸਤੇ, ਪਰ ਇੱਥੇ ਪੜ੍ਹਨ ਵਾਲਾ ਬੱਚਾ ਜਿਹੜਾ ਇਹਨਾਂ ਸਾਰੀਆਂ ਸੈਂਟਰ ਦੀਆਂ ਚਾਲਾਂ ਨੂੰ ਲੈ ਕੇ, ਤਰਕ ਵਿਤਰਕ ਨੂੰ ਲੈ ਕੇ ਅਸੀਂ ਬੜੇ ਸੰਜੀਦਾ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਵਾਲੀ ਜਿਹੜੀ ਸਾਡੀ ਬੰਦ ਕਾਲ ਦੀ ਕਾਲ ਸੀ, ਉਹ ਸਕਸੈਸਫੁਲ ਹੋਈ ਹੈ। ਤੇ ਹੁਣ 3 ਤਰੀਕ ਨੂੰ ਜਿਹੜੀ ਅਸੀਂ ਤਾਂ ਹੁਣ ਵੀ ਬੇਨਤੀ ਕਰਦੇ ਵੀ ਫੈਸਲਾ ਕਰ ਦਿਓ, ਕਰਨਾ ਪੈਣਾ, ਸਾਡੀ ਇੱਜ਼ਤ ਦੀ ਲੜਾਈ ਹੈ, ਇਹਨੂੰ ਅਸੀਂ ਹਾਰਨਾ ਨਹੀਂ। ਜਿੰਨੀ ਛੇਤੀ ਫੈਸਲਾ ਕਰ ਲਓਗੇ, ਤੁਹਾਡਾ ਵੀ ਖਹਿੜਾ ਛੁੱਟੂਗਾ ਤੇ ਅਸੀਂ ਵੀ ਖੁਸ਼ੀ-ਖੁਸ਼ੀ ਘਰੇ ਜਾਵਾਂਗੇ।
ਯੂਨੀਵਰਸਿਟੀ ਤੋਂ ਬਾਹਰ ਕਦਮ ਰੱਖ ਰਹੇ ਨੇ ਸਟੂਡੈਂਟਸ। ਜੇਕਰ ਮੈਂ ਗੱਲ ਕਰਾਂ ਤਾਂ ਜਿਵੇਂ ਹੁਣ ਐਂਟਰ ਨਹੀਂ ਹੋਣ ਦੇ ਰਹੇ ਸੀ 10 ਤਰੀਕ ਨੂੰ, ਹੁਣ ਬਾਹਰ ਜਾਣ ਦੇਣਗੇ? ਜੇ ਨਹੀਂ ਜਾਣ ਦੇਣਗੇ, ਫਿਰ ਤੁਹਾਨੂੰ ਫੋਰਸਫੁਲੀ ਜਾਣਾ ਪਊਗਾ।
ਨਹੀਂ, ਯੂਨੀਵਰਸਿਟੀ ਚੋਂ ਬਾਹਰ ਜਾਣ ਤੋਂ ਤਾਂ ਕੋਈ ਰੋਕ ਨਹੀਂ ਸਕਦਾ ਸਾਨੂੰ।
ਪਰ ਜਦੋਂ ਬੀਜੇਪੀ ਦਫ਼ਤਰ ਜਾਓਗੇ ਤੁਸੀਂ ਘਿਰਾਓ ਕਰਨ?
ਕੋਈ ਗੱਲ ਨਹੀਂ, ਫਿਰ ਰੋਕਾਂ ਵੀ ਲੱਗਦੀਆਂ ਹੁੰਦੀਆਂ। ਸੰਘਰਸ਼ ਜਦੋਂ ਲੜਦੇ ਆ ਨਾ, ਵੇਖੋ, ਸੰਘਰਸ਼ ਤਿੰਨ ਤਰ੍ਹਾਂ ਦਾ ਹੁੰਦਾ। ਪਹਿਲੀ ਲੜਾਈ ਲੜਦੇ ਆਪਾਂ ਤਰਕ ਨਾਲ, ਜਿਹੜੀ ਬੜੀ ਮਜ਼ਬੂਤ ਹੁੰਦੀ ਹੈ। ਇੱਕ ਲੜਾਈ ਲੜਦੇ ਆਪਾਂ ਇਕੱਠ ਨਾਲ, ਜਿਹੜੀ ਇੱਜ਼ਤ ਵਾਲੀ ਹੁੰਦੀ ਹੈ, ਤੇ ਇੱਕ ਲੜਾਈ ਆਪਾਂ ਲੜਦੇ ਇੱਜ਼ਤ ਵਾਸਤੇ ਆ, ਜਿਹੜੀ ਕਦੀ ਹਾਰੀ ਨਹੀਂ ਜਾਂਦੀ। ਤੇ ਅਸੀਂ ਤਿੰਨੇ ਲੜਾਈਆਂ ਇਕੱਠੀਆਂ ਲੜ ਰਹੇ ਹਾਂ। ਫਿਰ ਰੋਕਾਂ ਟੋਕਾਂ ਦਾ ਫਿਰ ਵੇਖੀਆਂ ਜਾਣਗੀਆਂ, ਜੋ ਪ੍ਰਮਾਤਮਾ ਦਾ ਨਾਂ ਲੈ ਕੇ ਤੁਰ ਪਏ, ਫਿਰ ਡਰ ਕਾਹਦਾ?
ਬਹੁਤ ਬਹੁਤ ਧੰਨਵਾਦ।
ਧੰਨਵਾਦ।